ਸਿੱਖ ਤਾਂ ਗਿਆ, ਮੂਹਰੇ ਦੇਖ ਕੇ ਚਲਾਈ ਜਾਂਦੀ ਹੈ। ਮੂਹਰੇ ਦੇਖ, ਮੂਹਰੇ ਕਿੱਦਾਂ ਹੁੰਦਾ? ਮੋੜੋ, ਤੁਸੀਂ ਮੋੜੋ। ਮੂਹਰੇ ਦੇਖ, ਮੂਹਰੇ ਕਿੱਦਾਂ, ਮੂਹਰੇ।
ਮਿਆਂਸ਼ ਨੂੰ ਚਲਾਉਣਾ ਆਉਂਦਾ? ਹਾਂ, ਉੱਪਰ ਵੀ ਨਹੀਂ ਪੁੱਤ, ਸਾਹਮਣੇ, ਜਮਾ ਸਾਹਮਣੇ, ਸ਼ਾਬਾਸ਼।
ਪੈਡਲ ਪੂਰੇ ਮਾਰ, ਪੂਰੇ ਪੈਡਲ ਮਾਰ, ਪੂਰਾ ਮਾਰ।
ਸਾਈਕਲ ਕਹਿੰਦਾ ਪੈਡਲ ਖਰਾਬ ਹੋਏ ਪਏ ਆ। ਪਿੱਛੇ ਹੋ ਜਾਣੀਆਂ ਨੇ ਸਪੋਰਟਾਂ ਇਹਦੀਆਂ। ਹਾਂ, ਸ਼ਾਬਾਸ਼, ਸ਼ਾਬਾਸ਼, ਚਲੋ, ਚਲੋ, ਚਲੋ। ਆਹ ਦੇ ਪਾਪਾ ਦੇ ਤਾਂ ਰਹੇ ਆ। ਇੱਕ ਜਣਾ ਦਿੰਦਾ ਹੁੰਦਾ। ਲੈ ਕੇ ਨਹੀਂ ਆ ਰਹੀ ਮੈਂ। ਲੈ ਕੇ ਨਹੀਂ ਆ ਰਹੀ। ਬਸ, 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 ਬਸ। ਝੂਟਾ ਦੇ ਰਹੇ ਹੋ ਕਿ ਵੈਸੇ ਹੀ ਫੜਿਆ ਹੋਇਆ?
ਸਾਹਮਣੇ ਦੇਖ।
ਵੀ ਮਿਆਂਸ਼ ਨੂੰ ਐ ਮੇਰੀ ਪਕੜ ਰੱਖੀ ਦੇਣਾ, ਟੱਲੀਆਂ ਤਾਂ ਬਥੇਰੀਆਂ ਵਜਾਉਣੀਆਂ ਹੁੰਦੀਆਂ ਮਿਆਂਸ਼ ਨੂੰ। ਮਿਆਂਸ਼ੀ, ਮੌਸਮ ਦੇਖ ਨਾ ਕਿੰਨਾ ਠੰਡਾ ਠੰਡਾ ਹੋਇਆ ਪਿਆ ਨਾ, ਮੀਂਹ ਵਾਲਾ। ਤੈਨੂੰ ਪਤਾ ਮੀਂਹ ਪਿਆ ਹਟਿਆ ਹੈ ਮਿਆਂਸ਼?
ਉਧਰ ਹੀ ਮੋੜਨਾ, ਦੂਜੇ ਪਾਸੇ ਮੋੜਨਾ। ਹਾਂ, ਦੋਹੇ ਪਾਸੇ ਮੋੜੇਗਾ। ਸਿੱਧਾ।
ਜਾਣ ਕੇ ਘੁਮਾ ਰਹੇ ਉੱਤੇ ਚੂਹਾ ਆ।
ਪੈਡਲ ਚੱਜ ਨਾਲ ਮਾਰ, ਚੱਜ ਨਾਲ ਪੈਡਲ ਮਾਰ। ਮਾਰ ਪੈਡਲ ਚੱਜ ਨਾਲ, ਕੀ ਕਰਦਾ? ਮੋੜ, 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 ਮੋੜ। ਮੂਹਰੇ ਦੇਖ ਕੇ ਮੋੜਨਾ, ਕਿੱਧਰ ਮੋੜੀ ਜਾਂਦਾ?
ਪਿੱਛੇ ਕਰ ਲੈਂਦਾ ਨਾ ਮੈਂ ਜੀ ਪੈਡਲ ਨੂੰ, ਪੂਰਾ ਮਾਰਿਆ ਕਰ।
ਕਰੀ ਜਾਣਾ ਪੈਡਲ ਪੂਰਾ।
ਪੂਰਾ ਮਾਰ ਪੈਡਲ। ਗੋਲ ਘੁਮਾ ਦੇ, ਘੁਮਾ ਦੇ, ਘੁਮਾ ਦੇ, ਸ਼ਾਬਾਸ਼, ਜ਼ੋਰ ਲਾ ਕੇ ਘੁਮਾ ਦੇ। ਫੇਰ ਹੀ ਸਿੱਖੇਂਗਾ। ਆਏ ਪੂਰਾ ਕਚੀਚੀ ਥੋੜੀ ਲੈ ਕੇ। ਆਏ।
ਪੂਰਾ। ਸਮਝਿਆ? ਮੂਹਰੇ ਦੇਖ, ਮੂਹਰੇ ਦੇਖ ਕੇ, ਮੂਹਰੇ ਦੇਖ ਕੇ ਤੈਨੂੰ ਕਹੀ ਮੈਂ। ਚਲੋ। ਅੱਗੇ ਦੇਖ ਕੇ। ਚਲੋ, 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 ਚਲੋ। ਹਾਂ, ਚਲੋ, ਚਲੋ। ਹਾਂ, ਸਮਝਿਆ, ਦੋਸਤਾਂ ਪਿੱਛੇ ਕਰਦਾ ਹੈ।
ਚਲਾਣੀ ਆ ਗਈ ਸਾਈਕਲ ਮੈਂਚ ਨੂੰ? ਹੈ ਮੈਂਚ? ਚਲਾਣੀ ਆ ਗਈ ਹੁਣ ਸਾਈਕਲ? ਕਿਉਂ, ਹੁਣ ਕੀ ਹੋ ਗਿਆ? ਹਾਂਜੀ।
ਸਵੇਰੇ ਹੀ ਲੱਗ ਗਿਆ ਮੈਂਸ਼ ਭਾਈ ਮੱਥਾ ਮਾਰਨ, ਸਾਈਕਲ ਚਲਾਉਂਦਾ ਮੈਂਸ਼, ਗੱਲ ਕਰ। ਘੱਟ ਵੱਧ ਚੱਲਦਾ। ਚਲਾ।
ਹੁਣ ਵੀ ਆਊਗਾ ਪੁੱਤ, ਵੀ ਤੁਸੀਂ ਦੋ ਝੂਟੇ ਮਗਰ ਪੜ ਕੇ, ਹੋਰ ਕੀ।
ਮੰਮਾ, ਤੂੰ ਦੇ।
ਮੈਂ ਨਹੀਂ ਦਿੰਦੀ ਪੁੱਤ, ਤੁਸੀਂ ਲਓ ਆਪਣੇ। ਗੁੱਡ ਬੁਆਏ ਨਹੀਂ ਹੈਗੇ।
ਝੂਟਾ ਆਪੇ ਹੀ ਲੈ ਪੁੱਤ, ਚਲਾ ਸਾਈਕਲ ਹੀ, ਸਾਈਕਲ ਹੀ ਤਾਂ ਤੂੰ ਚਲਾਉਣੀ ਆ, ਹੁਣ ਅਸੀਂ ਥੋੜੀ ਝੂਟੇ ਦੇਈ ਜਾਵਾਂਗੇ।
ਸਿੱਖੇਗਾ ਕਿਵੇਂ ਫਿਰ?
ਕਿੱਥੇ ਆ ਗਿਆ?
ਕੱਲ੍ਹ ਤਾਂ ਆਪ ਹੀ ਚਲਾਈ ਜਾਂਦੇ ਸੀ।
ਆ ਗਿਆ ਮੈਂਸ਼ੀ, ਆ ਗਿਆ ਕੰਨ ਮੈਂਸ਼ੀ ਦਾ।
ਇਹ ਮੰਮਾ ਦੀ ਗੋਦੀ।
ਚੱਲ ਮੈਂਸ਼ੀ।
ਚਲੋ ਜਾਓ, ਮੈਂ ਕਾਊਂਟਿੰਗ ਕਰੂੰ। 1, 2, 3, 4, 5, 6 and go start. Start ਤਾਂ ਕਰੀ।
ਚੱਲ ਮੈਂਸ਼ੀ, ਚਲਾ ਸਾਈਕਲ ਪੁੱਤ।
ਰੇਸ ਨਹੀਂ ਲਗਾਣੀ।
ਰੇਸ ਨਹੀਂ ਲਾਉਣੀ, ਸਾਈਕਲ ਤੇ ਬੈਠ ਕੇ ਸਾਈਕਲ ਚਲਾ।
ਹੈਂ? ਇਹ ਤੇ ਵੀ ਪੁੱਤ ਤੇਰੀ ਪ੍ਰੈਕਟਿਸ ਹੀ ਹੁੰਦੀ ਹੈ, ਪੈਰ ਚੱਲਦੇ ਆ ਨਾ। ਹਾਂਜੀ।
ਵਿਚਰ ਗਿਆ ਜੀ ਮੈਂਸ਼।
ਹਾਂ।
ਵਿਚਰ ਗਿਆ ਪੂਰਾ। ਲੱਗ ਗਿਆ।
ਹਾਈ ਫਾਈ ਕਰੀਏ।
ਚੱਲ ਚੰਗਾ, ਬੈਠ ਸਾਈਕਲ ਤੇ, ਚੱਲ ਮੈਂ ਝੂਟੇ ਦੇਵਾਂ।
ਚੰਗਾ, ਚਲੋ ਜਾਓ।
ਚੱਲ ਮੈਂ ਝੂਟੇ ਦੇਵਾਂ ਸਾਈਕਲ ਤੇ, ਬੈਠ।
ਦੇਣਗੇ ਝੂਟੇ, ਮੈਂ ਨਹੀਂ ਪੁੱਤ ਦੇਣਾ।
ਬੈਠ, ਮੈਂ ਦੂੰਗਾ ਝੂਟੇ ਮੰਮਾ ਨੂੰ। ਚੱਲ। ਇਹ ਆ ਬਹਿ ਗਿਆ ਜੀ ਸਾਈਕਲ ਤੇ ਮੈਂਸ਼ ਸ਼ਰਮਾ। ਚਲੋ ਅੱਗੇ ਦੇਖੋ, ਅੱਗੇ ਦੇਖ ਕੇ ਚਲਾ। ਚਲੋ ਮੋੜੋ, ਮੋੜੋ ਸਾਈਕਲ। ਮੋੜੇਗਾ ਕਿੱਥੋਂ? ਦੇਖ, ਵਿੱਚ ਨਹੀਂ ਵੱਜੂਗਾ। ਗੌਰ ਤਾਂ ਕਰਦੇ ਹੀ ਨਹੀਂ। ਚੱਲ ਸਾਹਮਣੇ ਦੇਖ ਕੇ ਚਲਾ, ਸਾਹਮਣੇ ਦੇ ਮੂਹਰੇ ਅੱਗੇ ਦੇਖ ਕੇ, ਅੱਗੇ ਦੇਖ ਕੇ, ਅੱਗੇ ਦੇਖ ਕੇ। ਚੱਲ, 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 ਚਲਾ, ਚਲਾ, ਚਲਾ। ਇੱਥੋਂ ਮੋੜੋ, ਮੋੜੋ, ਯਹਾਂ ਸੇ ਮੋੜੋ। ਚੱਲ ਬਈ।
ਹੈਂ?
ਕੀ ਗੱਲ?
ਕੀ ਕਹਿ ਰਹੇ ਸਾਂਭੀ? ਮੈਂ ਸਮੋਸੇ ਖਾ ਲਾਂ? ਸਵੇਰੇ ਸਵੇਰੇ ਸਮੋਸੇ ਕੌਣ ਲਿਆਊਗਾ?
ਪਾਪਾ।
ਇੱਦਾਂ ਹੈਗਾ ਵੀ ਮੇਰਾ ਜੀ ਕਰਦਾ ਸਮੋਸੇ ਖਾਣ ਨੂੰ।
ਮੋਟਰਸਾਈਕਲ।
ਮੌਸਮ ਦੇਖ ਕੇ ਮੈਂ ਤਾਂ ਮਨ ਕਰਨ ਲੱਗਾ ਸਮੋਸੇ ਖਾਣ ਨੂੰ। ਤਾਂ ਬਾਰਿਸ਼ ਵਾਲੇ ਮੌਸਮ ਦੇਖ ਕੇ ਮੈਂ ਇਸ ਤੇ ਜੀ ਕਰਦਾ।
ਚੱਲ ਚੱਲ, ਅੱਗੇ ਦੇਖ ਕੇ।
ਉੱਪਰ ਨਹੀਂ।
ਉੱਪਰ ਨਹੀਂ, ਸਾਹਮਣੇ ਦੇਖ।
ਮੰਮਾ, ਉੱਪਰ ਉੱਪਰ ਕੀ ਆਉਂਦਾ ਹੁੰਦਾ?
ਮੀਂਹ।
ਉੱਪਰ?
ਮੀਂਹ, ਹਾਂ।
ਨਹੀਂ ਕਹਿੰਦਾ ਮੈਂ। ਪਟਾਕੇ ਆਉਂਦਾ ਹੁੰਦਾ। ਉੱਪਰ ਕੀ ਆਉਂਦਾ ਹੁੰਦਾ?
ਓਏ ਸ਼ਾਬਾਸ਼।
ਉਹਦੇ ਨਹੀਂ।
ਹੋਰ ਕੀ ਆਉਂਦਾ?
ਉੱਤੇ ਕੀ ਆਉਂਦਾ ਹੁੰਦਾ?
ਐਰੋਪਲੇਨ।
ਨਹੀਂ।
ਮੀਂਹ।
ਮੀਂਹ ਨਹੀਂ ਕਹਿੰਦਾ।
ਹਾਂਜੀ, ਬੋਲੋ।
ਐਰੋਪਲੇਨ ਆਉਂਦਾ ਹੈ। ਉਹ ਦੂਸਰਾ ਪਟਾਕੇ ਆਉਂਦਾ।
ਹੁਣ ਦੱਸੋ ਲੈ, ਉੱਪਰ ਕੀ ਆਉਂਦਾ ਹੁੰਦਾ ਕਹਿੰਦਾ। ਹੁਣ ਇਹਨੂੰ ਕੀ ਦੱਸਾਂਗੇ ਵੀ ਕੀ ਆਉਂਦਾ।
ਬਰਡਸ ਵੀ ਆਉਂਦੇ ਹੁੰਦੇ ਉੱਪਰ।
ਪਟਾਕੇ ਵੀ ਆਉਂਦੇ ਹੁੰਦੇ ਆ।
ਹਾਂ, ਹੋਰ?
ਤਿੰਨ ਚੀਜ਼ਾਂ ਆਉਂਦੀਆਂ ਹੁੰਦੀਆਂ।
ਹਾਂਜੀ, ਵਾਧੂ ਕੁਛ ਆਉਂਦਾ ਉੱਪਰ।
ਹੋਰ ਇੰਨੀਆਂ ਚੀਜ਼ਾਂ ਆਉਂਦੀਆਂ।
ਹਾਂਜੀ, ਦੱਸੋ ਜੀ, ਕੀ ਪੁੱਛਣਾ ਚਾਹੁੰਦੇ ਹੋ?
ਮੈਂ ਤੈਨੂੰ ਕਹਿਣਾ, ਉੱਤੇ ਹੋਰ ਕੀ ਆਊਗਾ?
ਮੈਨੂੰ ਤਾਂ ਫਿਲਹਾਲ ਕੁਛ ਵੀ ਦਿਖ ਰਿਹਾ, ਮੀਂਹ ਵਾਲਾ ਮੌਸਮ ਲੱਗ ਰਿਹਾ।
ਬਰਡਸ ਆਉਣਗੇ, ਬਰਡਸ, ਬਰਡਸ।
ਨਹੀਂ, ਬਾਅਦ ਚ ਨਹੀਂ ਕਹਿਣਾ ਮੈਂ।
ਦੱਸੋ ਕੀ ਪੁੱਛਣਾ? ਇੱਕ ਐਰੋਪਲੇਨ ਆਉਂਦਾ ਹੁੰਦਾ।
ਐਰੋਪਲੇਨ ਆਉਂਦਾ ਹੁੰਦਾ। ਚਾਰ ਆਉਂਦੇ ਹੁੰਦੇ ਆ।
ਵਾਧੂ ਆਉਂਦੇ ਐਰੋਪਲੇਨ, ਜਦੋਂ ਮਰਜ਼ੀ ਦੇਖ ਲਓ।
ਆਏ ਨਹੀਂ।
ਹਾਂਜੀ।
ਚੱਲ ਚਲਾ ਸਾਈਕਲ ਮਿੰਸ਼।
ਚਲੋ ਫਿਰ ਚੰਗਾ।
ਮੌਸਮ ਹੋਇਆ ਪਿਆ ਦੋਸਤੋ ਬਾਰਿਸ਼ ਵਾਲਾ।
ਆਂਟੀ ਹੁਣ ਕੀ ਹੋ ਗਿਆ?
ਦੇਖ ਲਓ ਤੁਸੀਂ ਕਿਵੇਂ ਬੱਦਲ ਆਏ ਹੋਏ ਆ ਤੇ ਰਾਤ ਬਾਰਿਸ਼ ਹੋਈ ਵੀ ਆ। ਹੋਰ ਕਿੱਥੇ ਕਿੱਥੇ ਮੀਂਹ ਪਿਆ, ਉਹ ਵੀ ਦੱਸਿਓ ਜ਼ਰੂਰ। ਤੇ ਉਹ ਦੇਖੋ, ਬਾਰਿਸ਼ ਵਾਲਾ ਮੌਸਮ ਪੂਰਾ। ਦਿਨੇ ਵੀ ਬਾਰਿਸ਼ ਹੋਊ ਮੇਰੇ ਹਿਸਾਬ ਨਾਲ ਵਧੀਆ ਚ। ਪਹਿਲਾਂ ਗਰਮੀ ਕਾਫੀ ਜ਼ਿਆਦਾ ਸੀ, ਹੁਣ ਗਰਮੀ ਕਾਫੀ ਜ਼ਿਆਦਾ ਘਟ ਗਈ। ਗਲੀਆਂ 'ਚ ਪਾਣੀ ਵੀ ਥੋੜ੍ਹਾ ਥੋੜ੍ਹਾ ਰੁਕ ਗਿਆ। ਇਹ ਤਾਂ ਜਗ੍ਹਾ ਬਾਹਲੀ ਉੱਚੀ ਆ ਤਾਂ ਨਹੀਂ ਹੈਗਾ, ਨਹੀਂ ਤਾਂ ਬਾਰਿਸ਼ ਨਾਲ ਬਹੁਤ ਜਗ੍ਹਾ 'ਤੇ ਪਾਣੀ ਬਹੁਤ ਜ਼ਿਆਦਾ ਖੜ੍ਹਾ। ਹੋਰ ਤੁਹਾਡੇ ਕਿਵੇਂ ਹਾਲਾਤ ਨੇਗੇ ਆਸੇ ਪਾਸੇ? ਹੈਗਾ ਮੀਂਹ ਕਿ ਹੈ ਨਹੀਂ, ਉਹ ਵੀ ਜ਼ਰੂਰ ਦੱਸਿਓ। ਆਹ ਦੇਖੋ, ਠੰਡਾ ਮੌਸਮ। ਆਹ ਦੇਖੋ, ਕੁੜੀ ਸਕੂਲ ਨੂੰ ਜਾਣ ਵਾਸਤੇ ਹੋ ਗਈ ਤਿਆਰ, ਦੰਦ ਕੱਢਦੀ ਜਾਂਦੀ ਆ।
ਚੱਲ ਮੈਂ ਜੀ, ਬੈਠ ਸਾਈਕਲ ਤੇ।
ਚਲੋ ਹੁਣ ਬਹਿ ਜਾਓ, ਹੁਣ ਮੈਂ ਦੱਸਦਾ ਨੀ ਤੈਨੂੰ ਕੀ ਹੁੰਦਾ। ਫੇਰ ਹੀ ਗਿਫਟ ਦਊ ਜੇ ਮੈਂ ਸੋਹਣਾ ਸਾਈਕਲ ਚਲਾਉਂਦਾ।
ਸੈਂਟਾ ਕਲਾਜ਼ ਉੱਤੇ ਆਉਂਦੇ ਹੁੰਦੇ ਨੇ।
ਅੱਛਾ।
ਇੰਨੇ ਕਲੋਜ਼ ਸੈਂਟੇ।
ਅੱਛਾ, ਇੰਨੇ ਕਲੋਜ਼ ਸੈਂਟੇ ਆਉਂਦੇ ਹੁੰਦੇ ਆ।
ਇੰਨੇ ਸੈਂਟੇ ਆਉਂਦੇ ਹੁੰਦੇ ਆ।
ਅੱਛਾ ਜੀ।
ਸੈਂਟੇ ਕਲੋਜ਼।
ਮੈਂ ਜੀ ਸਾਈਕਲ ਹੀ ਫਿਰ ਅੰਦਰ ਲਾ ਦਈਏ ਜੇ ਨਹੀਂ ਝੂਟੇ ਲੈਣੇ?
ਨਹੀਂ।
ਲੈ ਲਓ ਫਟਾਫਟ ਪੁੱਤ ਹੁਣ ਜਿਹੜਾ
ਚੱਲ ਚੜ੍ਹ ਪੁੱਤ।
ਦੇ ਲੋਕੋ।
ਫਿਰ ਆਪਾਂ ਤਿਆਰ ਹੋਵਾਂਗੇ।
ਹੁੰਦੇ ਆ।
ਹਾਂਜੀ।
ਇੱਕ ਤਾਂ ਇਹ ਨਹੀਂ ਲੋਟ ਆਉਂਦੇ ਵੀਰ ਦੀ ਰੋਬੋ ਆਏ, ਸੈਂਟਾ ਕਲੌਜ਼, ਪਤਾ ਨਹੀਂ ਕੀ ਕੀ ਆ ਰਿਹਾ ਕਹਿੰਦਾ ਉੱਪਰ। ਆਹ ਦੇਖੋ, ਬਾਤ ਕਰਦੇ ਨੇ ਜੀ ਉੱਪਰ। ਉੜੀਸਾ, ਪੰਜਾਬ ਤੋਂ ਆ ਜੀ, ਡਿਸਟ੍ਰਿਕਟ ਮਾਨਸਾ, ਡਿਸਟ੍ਰਿਕਟ ਮਾਨਸਾ, ਪੰਜਾਬ ਤੋਂ ਆ। ਤੁਸੀਂ ਪੁੱਛ ਰਹੇ ਹੋ किधर से हो? मानसा से हैं, पंजाब से। क्या हुआ? क्या हुआ? 2 ਮਿੰਟ। ਲਓ ਜੀ, 2 ਮਿੰਟ ਦੇ ਕੇ ਭੱਜ ਗਿਆ। ਆਹ ਖੜਾ ਗਾ ਸਾਈਕਲ ਮੈਂਸ਼ ਦਾ ਤੇ ਸਾਈਕਲ ਵਿਚਾਲੇ ਛੱਡ ਕੇ। ਬਹੁਤ ਬੀਟ ਮੌਸਮ ਆ ਬਾਰਿਸ਼ ਵਾਲਾ। ਦੇਖੋ ਕਿੱਥੇ ਕਿੱਥੇ ਮੀਂਹ ਪੈ ਰਿਹਾ, ਜ਼ਰੂਰ ਦੱਸਿਓ ਤੁਸੀਂ। ਸਾਡੇ ਤਾਂ ਇੱਧਰ ਬਾਰਿਸ਼ ਹੈਗੀ ਆ ਔਰ ਰਾਤ ਦਾ ਮੀਂਹ ਪਈ ਜਾਂਦਾ। ਚਲੋ ਪੁੱਤ ਕੋ ਸਾਈਕਲ ਤੇ। ਮਿਆਂਸ਼ ਸ਼ਰਮਾ ਸਵੇਰੇ ਹੀ ਉੱਠ ਕੇ ਫਿਰ ਝੂਟੇ ਲੈਣ ਲੱਗ ਜਾਂਦਾ ਬਾਰਿਸ਼ ਦੇ ਵਿੱਚ। ਚੱਲ ਪੁੱਤ, ਚਲੋ। ਮੂਡ ਨਹੀਂ ਬਣਿਆ ਓਏ, ਕੀ ਹੋਈ ਜਾਂਦਾ ਮੂਡ? ਦੇਖ ਲਓ, ਮਸਾਂ ਉਠਾਇਆ ਮਿਆਂਸ਼ੀ, ਪਹਿਲਾਂ ਸੁੱਤਾ ਨਹੀਂ ਸੀ ਉੱਠਦਾ, ਮਸਾਂ ਧੱਕੇ ਨਾਲ ਸੁੱਤਾ ਉਠਾਇਆ ਤੇ ਸਾਈਕਲ ਦਾ ਲਾਲਚ ਦੇ ਕੇ ਹੁਣ ਸਾਈਕਲ ਨਾਲ ਪੰਗੇ ਲੈ ਰਿਹਾ ਪੁੱਠੇ ਸਿੱਧੇ। ਦੇਖ ਕਿੱਥੇ ਬਹਿ ਗਿਆ, ਹੁਣ ਉੱਥੋਂ ਹੱਥ ਨਹੀਂ ਜਾਂਦੇ, ਇੱਥੋਂ ਹੱਥ ਨਹੀਂ ਜਾਂਦੇ। ਪਿੱਛੇ ਬਹਿ ਕੇ ਚਲਾਉਣ ਦੀਆਂ ਕੋਸ਼ਿਸ਼ਾਂ ਜਾਰੀ ਆ, ਹੁਣ ਅੱਗੇ ਬਹਿ ਕੇ ਚਲਾਊਗਾ ਮਿਆਂਸ਼ ਸ਼ਰਮਾ। ਆਹ ਦੇਖੋ, ਪੁੱਠਾ ਨਹੀਂ ਪੁੱਤ, ਸਿੱਧਾ ਬੈਠੋ, ਡਿੱਗ ਜਾਏਗਾ ਫਿਰ ਤਾਂ, ਡਿੱਗ ਜਾਏਗਾ। ਲੋ, ਪੁੱਠਾ ਹੀ ਬਹਿ ਗਿਆ। ਦੱਸੋ ਹੁਣ ਸਾਈਕਲ ਕਿਵੇਂ ਚੱਲੂਗਾ ਇਹ? ਫੇਰ ਸਿੱਧੇ ਹੋ ਗਏ ਬਾਬੂ ਜੀ। ਮੈਂ ਜੀ ਚੱਲ ਪੁੱਤ, ਲੈ ਝੂਟੇ। ਦੇਖੀ, ਤੈਨੂੰ ਲਾਈਵ ਦਿਖਾਈ ਜਾਂਦਾ ਮੈਂ ਸਾਰਿਆਂ ਨੂੰ, ਸਾਰੇ ਲਾਈਵ ਦੇਖੀ ਜਾਂਦੇ ਆ ਤੈਨੂੰ। ਚਲੋ ਮੈਂ ਜੀ, ਐ ਥੋੜੀ ਝੂਟੇ ਲੈਂਦੇ ਹੁੰਦੇ ਆ। ਜੇ ਚਲਾਏਗਾ ਸਹੀ ਤਾਂ ਹੀ ਝੂਟੇ ਮਿਲਣਗੇ। ਖਾਲੀ ਨੂੰ ਘੁਮਾਉਣ ਦਾ ਕੀ ਫਾਇਦਾ, ਗੇੜੇ ਦੇਣ ਦਾ ਕੀ ਫਾਇਦਾ ਪੁੱਤ?
ਇਹ ਚਲੋ ਚਲੋ, ਆਹ ਦੇਖੋ ਐ, ਚਲੋ ਸਾਹਮਣੇ ਦੇਖ ਕੇ। ਚਲੋ ਜੀ, ਚੱਕ ਲਿਆ ਮੰਸ਼ੀ ਨੇ ਸਾਈਕਲ, ਲੱਗ ਗਿਆ ਝੂਟੇ ਲੈਣ। ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਆ ਜਾਂਦੇ ਸ਼ਰਮਾ ਜੀ ਝੂਟੇ ਲੈਂਦੇ। ਮੋੜੋ, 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 ਇੱਥੋਂ ਹੀ ਮੋੜੋ, ਗਾਹਾਂ ਤੋਂ ਨਹੀਂ, ਇੱਥੋਂ ਹੀ ਵਾਪਸ ਕਰ। ਵਾਪਸ ਤਾਂ ਤੂੰ ਕਰਦਾ ਨਹੀਂ ਫਿਰ ਕਿਉਂ? ਬੇਵਤੀ ਬੰਦਾ ਬਿੱਲੀਆਂ ਬੁਲਾਉਂਦਾ ਗਾ, ਬੇਵਤੀ ਬੰਦਾ। ਬੇਵਤੀ ਬੰਦਾ ਬਿੱਲੀਆਂ ਬੁਲਾਉਂਦਾ, ਸਾਈਕਲ ਘੱਟ ਚਲਾਉਂਦਾ, ਬਿੱਲੀਆਂ ਵੱਧ ਬੁਲਾਉਂਦਾ। ਚੱਲ ਮੋੜ ਪੁੱਤ, ਮੋੜ। ਪੁੱਠਾ ਮੋੜ, ਪੁੱਠਾ, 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 ਪੁੱਠਾ। ਪਿੱਛੇ ਡੇਗੇਗਾ ਸਾਈਕਲ। ਖੜ ਜਾ, ਮੈਂ ਮੋੜ ਦਾਂਗਾ। ਚਲੋ, ਚਲੋ। ਤੈਨੂੰ ਆਖਿਆ ਇੰਨੀ ਨੇੜਿਓਂ ਨਾ ਮੋੜੇ ਕਰ। ਸਾਹਮਣੇ ਦੇਖ ਕੇ, ਸਾਹਮਣੇ ਦੇਖ ਕੇ, ਸਾਹਮਣੇ ਦੇਖ ਕੇ, ਸਾਹਮਣੇ ਦੇਖ ਕੇ। ਚਲੋ। ਪੈਡਲ ਆਪ ਤਾਂ ਮਾਰਦਾ ਨਹੀਂ, ਮੈਥੋਂ ਧੱਕਾ ਲਵਾਈ ਜਾਂਦਾ। ਮੋੜ ਚੱਲ ਸਾਈਕਲ, ਹੁਣ ਇੰਨੀ ਗਾਹਾਂ ਲੈ ਗਿਆ, ਹੁਣ ਮੋੜੇਗਾ ਕਿਵੇਂ? ਚੱਲ, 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 ਚੱਲ। ਕਹਾਂ ਜਾ? ਉਹ ਤੁਹਾਡੀ ਆ ਗਈ ਓਏ, ਗੈਰੀ ਆ ਗਈ। ਆਹ ਦੇਖੋ, ਇੱਕ ਹੋਰ ਸੰਦ ਆ ਗਿਆ। ਬੈਬਤਾਂ ਕਰਦੀ ਆ। ਉਹ ਸਿਆਣੀ ਬਹੁਤ ਆ, ਉਹਨੂੰ ਵੀ ਪਤਾ ਹੈਗਾ ਅੰਦਰ ਬੰਦ ਕਰੋਗੇ। ਉਹ ਖੜ ਜਾ, ਅੰਬ ਖਾਣ ਲੱਗੀ। ਉਹ ਲੈ ਗਈ ਚੱਕ ਕੇ, ਅੰਬ ਚੱਕ ਕੇ ਲੈ ਗਈ। ਆਹ ਦੇਖ ਲਓ ਬੈਬਤੀ। ਕੀ ਆ?
ਗੁਠਲੀ।
ਗੁਠਲੀ ਆ ਅੰਬ ਦੀ। ਚਲੋ ਝੂਟਾ ਲਓ ਪੁੱਤ, ਚਲੋ ਸਾਹਮਣੇ ਦੇਖ ਕੇ।
ਉਹਦੀ ਮੂੰਹ 'ਚ ਆ ਗਈ ਸੀ।
ਹੋਰ ਨਾ, ਚੱਲ, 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 ਚੱਲ।
ਮੋੜੋ ਇੱਥੋਂ ਪਹਿਲਾਂ ਹੀ, ਕਿੱਧਰ ਦੱਬੀ ਜਾਂਦਾ? ਉਧਰ ਨੂੰ ਮੋੜ, ਦੂਜੇ ਪਾਸੇ ਨੂੰ। ਪਹਿਲਾਂ ਹੀ ਮੋੜੇ ਕਰ, ਤੈਨੂੰ ਆਖਿਆ, ਤੂੰ ਜਮਾਂ ਨੇੜੇ ਤੋਂ ਕਿਉਂ ਮੋੜਦਾ ਹੁੰਨਾ? ਚੱਲ ਹੁਣ ਕੀ, ਹਟ ਜਾ, ਐ ਨਾ ਕਰ, ਟੁੱਟ ਜੂ ਉਹ। ਲਓ ਜੀ, ਦੇਖੋ ਮਿਆਂਸ਼ ਦੇ ਕਾਰਨਾਮੇ। ਕਿਵੇਂ ਲੱਗਿਆ ਤੁਹਾਨੂੰ ਮਿਆਂਸ਼ ਸਾਈਕਲ ਚਲਾਉਂਦਾ? ਤੁਹਾਡੇ ਜਵਾਕ ਐਂ ਕਰਦੇ ਆ? ਮੋੜ ਪਹਿਲਾਂ ਹੀ ਪੁੱਤ। ਇਹ ਸਵੇਰੇ ਉਠਾ ਕੇ ਤਿਆਰ ਕਰਨਾ ਬਹੁਤ ਔਖਾ। ਪਹਿਲਾਂ ਇਹਨੂੰ ਇਹ ਸਾਰਾ ਕੁਝ ਸਿਖਾਉਣਾ ਪੈਂਦਾ, ਕਰਾਉਣਾ ਪੈਂਦਾ, ਫੇਰ ਸਮਝਦਾ, ਫਿਰ ਉਦੋਂ ਬਾਅਦ ਤਿਆਰ ਹੁੰਦਾ ਸਾਈਕਲ ਚਲਾ ਕੇ। ਚੱਲ, ਮੇਰੇ ਕੰਨੀ ਕੀ ਦੇਖਦਾ? ਚਲੋ, ਹੁਣ ਮੈਂ ਥੋੜ੍ਹੀ ਧੱਕਾ ਲਾ ਲਾ ਚਲਵਾਈ ਜਾਊਂਗਾ, ਤੂੰ ਮੋੜ, ਆਪ ਸਾਈਕਲ ਚਲਾ। ਇੱਥੋਂ ਪਹਿਲਾਂ ਹੀ ਮੋੜੇ ਕਰ ਇੰਨੀ, ਹਾਂ, ਇੱਥੋਂ ਹੀ ਮੋੜੇ ਕਰ। ਚੱਲ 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 ਚੱਲ। ਇੱਕ ਵਿਚਾਰੇ ਦਾ ਸਾਈਕਲ ਲੱਗ ਜਾਂਦਾ ਸਲਿੱਪ ਮਾਰਨ, ਕਿਉਂਕਿ ਬਾਹਲੇ ਉਹ ਕਰ ਰੱਖਿਆ। ਸਿੱਧਾ ਚਲਾ, ਸਿੱਧਾ ਸਾਹਮਣੇ ਦੇਖ ਕੇ,
ਪਾਪਾ ਗਇਓ।
ਸਾਹਮਣੇ ਦੇਖ ਕੇ। ਹੈਂ,
2 ਮਿੰਟ ਖਰਚੋ, ਉਹ ਖਰਚੋ ਪਾਪਾ।
ਕੀ ਹੈ? 2 ਮਿੰਟ ਖੜ ਜਾਓ ਕਹਿੰਦਾ, 2 ਮਿੰਟ ਪਤਾ ਨਹੀਂ ਕੀ ਹੋਇਆ, 2 ਮਿੰਟ ਕਿਉਂ ਖੜਾਉਂਦਾ?
ਟੋਕਿਆ ਨਹੀਂ ਗਈ, ਪਤਾ ਲੱਗਿਆ ਮੇਰੇ ਤੇ ਮਿੱਟੀ ਲੱਗੀ ਪਈ ਹੈ।
ਅੱਛਾ, ਮਿੱਟੀ ਲਾ ਰਿਹਾ, ਇਹਦੇ ਮਿੱਟੀ ਲੱਗ ਗਈ, ਕਹਿੰਦਾ ਆਪਾਂ ਮਿੱਟੀ ਲਾ ਦਈਏ ਪਹਿਲਾਂ। ਐਂ ਆ ਮਿਆਂਸ਼, ਨਾਲੇ ਮਿੱਟੀ ਲਾਉਂਦਾ ਸਾਈਕਲ ਤੋਂ, ਨਾਲੇ ਫੇਰ ਚਲਾਉਂਦਾ। ਦੇਖੋ ਕਿਉਂ ਜਵਾਕ ਨੂੰ ਚਾਅ ਹੀ ਹੁੰਦਾ, ਪੈਡਲ ਅੱਧਾ ਹੀ ਮਾਰਦਾ ਹਾਲੇ, ਗਾਹਾਂ ਪੈਡਲ ਪੂਰਾ ਮਾਰਨਾ ਸਿੱਖਿਆ ਨਹੀਂ। ਹੌਲੀ ਹੌਲੀ ਪੈਡਲ ਮਾਰਨ ਲੱਗੂਗਾ, ਫਿਰ ਹੌਲੀ ਹੌਲੀ ਲੱਤਾਂ 'ਚ ਜਾਨ ਆਊ। ਹਲੇ ਲੱਤਾਂ 'ਚ ਵੀ ਜਾਨ ਨਹੀਂ, ਘੁੰਮਦਾ ਨਹੀਂ ਇਹ ਤੋਂ। ਸਾਈਕਲ ਚਲਾ ਤਾਂ ਲੈਂਦਾ। ਚਲੋ ਜੀ, ਚਲੋ ਚਲੋ, ਮੋੜੋ। ਐਸੀ ਜੇ ਬਾਰਿਸ਼ ਹੋਣ ਲੱਗੀ ਉਧਰੋਂ ਫੇਰ ਭੱਜਿਆ ਕਿਉਂਕਿ ਆਹ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ, ਮੌਸਮ ਠੰਡਾ ਪੂਰਾ, ਬਾਰਿਸ਼ ਹੋ ਸਕਦੀ ਆ। ਸਾਹਮਣੇ ਦੇਖ ਕੇ ਚਲਾ ਨਾ, ਇੱਧਰ ਕੀ ਦੇਖੀ ਜਾਂਦਾ, ਫਿਰ ਵਿੱਚ ਮਾਰੇਗਾ ਕਾਸ਼ ਦੇ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਸਾਹਮਣੇ ਦੇਖ ਕੇ, ਦੇਖ ਕਿੱਧਰ ਮਾਰੀ ਜਾਂਦਾ। ਅੰਦਰ ਨੂੰ ਚਲਾ ਨਾ ਗਲੀ ਦੇ, ਬਾਹਰ ਕਿਉਂ ਚਲਾਉਣਾ? ਐਂ ਆ ਮੈਂ ਸ਼ਰਮਾ। ਮੋੜ ਇੱਥੋਂ, ਮੋੜ। ਮਗਰ ਦੇਖ ਦੇਖ ਚਲਾਉਂਦਾ ਵੀ ਮੈਨੂੰ ਧੱਕਾ ਲੱਗੀ ਜਾਊਗਾ। ਚੱਲ ਪੁੱਤ, ਆਪ ਹੀ ਤੋਰ।
ਐਂ ਪੂਰਾ ਹੌਲੀ ਹੌਲੀ ਕਾਇਮ ਹੋ ਹੋ ਸਵੇਰੇ ਸਵੇਰੇ ਝੂਟੇ ਲੈਂਦਾ ਗਾ। ਪਰ ਥੋੜ੍ਹਾ ਜਿਹਾ ਮੈਂਸ਼ਨ ਨੂੰ ਐਂ ਆ ਵੀ ਹਾਂ ਮੈਨੂੰ ਕੋਈ ਧੱਕਾ ਲਾਈ ਜਾਵੇ, ਮੈਨੂੰ ਆਪ ਨਾ ਪੈਡਲ ਮਾਰਨੇ ਪੈਣ, ਜ਼ੋਰ ਨਾ ਲਾਉਣਾ ਪਵੇ। ਚਲੋ ਚਲੋ, ਆਪ ਹੀ ਲੈ ਗਿਆ ਮੋੜ ਕੇ ਹੁਣ ਤਾਂ। ਚਲੋ ਚਲੋ, ਜ਼ੋਰ ਲਾ ਪੁੱਤ, ਹਾਂ ਜ਼ੋਰ ਲਾ ਲਾ, ਚਲਾਉਣਾ ਸਿੱਖੇਗਾ। ਚਲੋ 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 ਚਲੋ। ਹਾਂ, ਇਹ ਕੀ ਆ? ਉਹ ਘੰਟੀ ਵੀ ਜਾਂਦੀ, ਘੰਟੀ ਵੀ ਵਜਾਉਂਦਾ ਭਾਈ। ਜਵਾਕਾਂ ਨੂੰ ਚਾਅ ਦੇਖ ਲਓ ਕਿੰਨਾ ਹੁੰਦਾ, ਆਪਾਂ ਨੂੰ ਨਵੀਂ ਲਿਆਂਦੀ ਕਾਰ ਦਾ ਉਨਾ ਚਾਅ ਨਹੀਂ ਹੋਣਾ ਜਿੰਨਾ ਜਵਾਕ ਨੂੰ ਸਾਈਕਲ ਦਾ ਹੁੰਦਾ। ਅਤੇ ਸਭ ਤੋਂ ਵੱਡੀ ਗੱਲ ਆ, ਛੋਟੀਆਂ ਛੋਟੀਆਂ ਚੀਜ਼ਾਂ ਨਾਲ ਇਹਨਾਂ ਨਾਲ ਜਵਾਕਾਂ ਨੂੰ ਖੁਸ਼ੀ ਬਹੁਤ ਮਿਲਦੀ ਆ। ਚਲੋ ਜੀ, ਜਿੱਥੋਂ ਜੀਅ ਕਰਦਾ ਉੱਥੋਂ ਹੀ ਮੋੜ ਦਿੰਦਾ ਮਾਂ ਦਾ ਪੁੱਤ। ਚੱਲ ਪੈਡਲ ਮਾਰ ਕੇ ਮੋੜ ਪੁੱਤ। ਹਾਂ, ਹੁਣ ਤਾਂ ਦੇਖੋ ਆਪੇ ਹੀ ਲੱਗ ਗਿਆ ਹੌਲੀ ਹੌਲੀ ਮੋੜਨ। ਆਹ ਦੇਖੋ, ਹੌਲੀ ਹੌਲੀ ਲੱਗ ਗਿਆ ਚਲਾਉਣ। ਜ਼ੋਰ ਤਾਂ ਵਿਚਾਰਾ ਲਾਉਂਦਾ, ਹਾਲੇ ਵਿੱਤ ਨਹੀਂ ਹੈਗਾ ਉਨਾ ਕੁ, ਵਿੱਤ ਥੋੜ੍ਹਾ ਜਿਹਾ ਘੱਟ ਆ। ਮਿਆਂਸ਼ ਸ਼ਰਮਾ ਸਾਈਕਲ ਚਲਾਉਂਦਾ ਹੋਇਆ ਹਨਾ। ਚੱਲ ਅੱਗੇ ਦੇਖ ਕੇ ਚਲਾਇਆ ਕਰ, ਮੇਰੇ ਕਿੰਨਾ ਦੇਖੇ ਕਰ ਪਿੱਛੇ, ਪਿੱਛੇ ਕੀ ਦੇਖਦਾ। ਮੈਂ ਤਾਂ ਜਿੱਥੋਂ ਗੱਲ ਅੜ ਜਾਂਦੀ ਹੈ ਮੈਂ ਤਾਂ ਉੱਥੋਂ ਨਾਲ ਖੜਦਾ ਤੇਰੇ, ਉੱਥੋਂ ਸਪੋਰਟ ਕਰਦਾ। ਹੁਣ ਤੇਲ ਪਾਣੀ ਚੈੱਕ ਕਰਦਾ ਲੱਗਦਾ ਮੈਨੂੰ ਤਾਂ ਇਹ।
ਪਾਪਾ, ਖਰਾਬ ਹੋਈ ਪਈ ਹੈ।
ਹੈਂ,
ਖਰਾਬ ਹੋਈ ਪਈ ਹੈ।
ਖਰਾਬ ਨਹੀਂ ਹੈਗੀ ਪੁੱਤ ਇਹ, ਨਵੀਂ ਤਾਂ ਲਈ ਵਾਲੇ ਆ, ਖਰਾਬ ਕਿੱਥੋਂ ਹੋ ਗਈ? ਖਰਾਬ ਨਹੀਂ ਪੁੱਤ, ਪਿਛਲੇ ਪੈਡਲ ਮਾੜੇ ਜਿਹੇ ਚੱਕਣ ਵਾਲੇ ਆ ਇਹਦੇ, ਖਰਾਬ ਨਹੀਂ ਹੈਗੀ। ਐਂ ਚੈੱਕ ਕਰਦਾ ਉੱਤੇ ਥੱਲੇ ਝੂਟੇ ਲੈ ਕੇ ਗੇੜੇ ਖਵਾ ਕੇ। ਕਿਉਂ ਐ ਇੱਕ ਥਾਂ ਤੇ ਹੀ ਦੇਖ ਲਓ, ਗੇੜੇ ਦਵਾਉਂਦਾ ਇੱਕ ਥਾਂ ਤੇ ਹੀ ਲੱਗ ਗਿਆ ਝੂਟੇ ਦੇਣ ਉਹਨੂੰ। ਤਾਂ ਬਹਿ ਕੇ ਝੂਟੇ ਲੈਣ ਦਾ ਕਹਿੰਦਾ ਉਹ ਸਵਾਦ ਨਹੀਂ ਆਉਂਦਾ ਜਿਹੜਾ ਐਂ ਥੱਲੇ ਉਤਰ ਕੇ ਇਹਨਾਂ ਨੂੰ ਐਂ ਗੇੜੇ ਖਵਾਉਣ ਚ ਆਉਂਦਾ ਹੈਗਾ। ਮੈਂ ਪੁੱਠੇ ਕੰਮ ਬਹੁਤ ਕਰਦਾ, ਐਂ ਪੁੱਠੇ ਕੰਮਾਂ 'ਚ ਲੱਗਿਆ ਰਹਿੰਦਾ ਹੈਗਾ। ਹੁਣ ਤੁਹਾਡੇ ਸਾਹਮਣੇ ਆ ਦੇਖ ਲਓ, ਆਪ ਝੂਟੇ ਕੱਟ ਲੈ ਪੁੱਤ, ਐਂ ਚੱਕਰ ਲੱਗ ਜਾਣਗੇ, ਚੱਕਰ ਲੱਗ ਜਾਣਗੇ ਤੈਨੂੰ। ਤਾਹਾਂ ਚੜ੍ਹ ਕੇ ਝੂਟੇ ਲੈ, ਤਾਹਾਂ ਚੜ੍ਹ ਕੇ।
ਇਹ ਹਾਂ ਤਾਂ ਹਾਂ, ਚੜ੍ਹ ਚੜ੍ਹ ਜਾ। ਆ ਬਹਿ ਗਿਆ ਤਾਂ ਹਾਂ, ਹੁਣ ਹੌਲੀ ਹੌਲੀ ਝੂਟੇ ਲਊਗਾ। ਹੁਣ ਉਹ ਸਲਿੱਪ ਮਾਰੀ ਜਾਂਦੀ ਹੈ, ਹੁਣ ਮੈਨੂੰ ਧੱਕਾ ਲਾਉਣਾ ਪਊਗਾ। ਇਹ ਚਲੋ ਬਈ, ਚਲੋ ਵੀ ਚਲੋ ਚਲੋ। ਆਹ ਦੇਖੋ ਕਿਉਂ ਐਂ ਚਲਾਉਂਦਾ ਮੈਂ ਸ਼ਰਮਾ ਸਾਈਕਲ।
ਪਾਪਾ।
ਹਾਂਜੀ।
ਆ ਦੇਖਿਓ ਕਿਵੇਂ ਜਾ ਲਿਆ।
ਹਾਂ ਬਈ, ਕਿਵੇਂ ਉਹ ਕਰ ਰਹੇ ਆ ਹਨਾ। ਚਲੋ ਵੀ ਸਾਹਮਣੇ ਦੇਖ ਕੇ ਮੋੜੋ, ਉਧਰ ਨੂੰ ਮੋੜਨਾ ਸਾਈਕਲ ਹੀ।
ਹੋਰ ਕੁਝ।
ਆਏ ਹਾਂ, ਘੰਟੀ ਘੁੰਟੀ ਪੂਰੀ ਵਜਾਉਂਦਾ, ਪੂਰਾ ਯੂਜ਼ ਕਰਦਾ ਇਹ ਇਹਨੂੰ, ਪੂਰਾ ਵਰਕਿੰਗ ਚ ਲਿਆਉਂਦਾ ਮੈਂ। ਚਲੋ ਸਾਹਮਣੇ ਦੇਖ ਕੇ, ਕਿਉਂ ਘੰਟੀ ਵੱਧ ਵਜਾਉਂਦਾ, ਸਾਈਕਲ ਘੱਟ ਚਲਾਉਂਦਾ। ਚਲੋ ਪੁੱਤ। ਹਾਂਜੀ, ਮੰਮੀ ਵਾਲੇ YouTube ਤੇ 100 ਬੰਦਾ ਦੇਖਣ ਲੱਗ ਗਿਆ ਪੁੱਤ ਨੂੰ, 100 ਬੰਦਾ, 100 ਮੈਂ ਜੀ 100 ਹੋ ਗਿਆ। ਪਾਪਾ ਵਾਲੇ ਤੇ 28 ਸੀ, ਹੁਣ 22 ਬੰਦੇ ਦੇਖ ਰਹੇ ਆ। ਮੰਮਾ ਵਾਲੇ ਤੇ ਵੀ 42 ਰਹਿ ਗਏ।
ਇਹਨਾਂ।
ਹਾਂ, ਇੰਨੇ ਮਿਆਂਸ਼ ਨੂੰ ਲਾਈਵ ਦੇਖ ਰਹੇ ਆ ਵੀ ਮਿਆਂਸ਼ ਕੀ ਕਰ ਰਿਹਾ, ਮਿਆਂਸ਼ ਕਿਵੇਂ ਸਾਈਕਲ ਚਲਾ ਰਿਹਾ।
ਸਾਰੇ।
भाई साहब, आप पाकिस्तान से हैं क्या? नहीं जी, पंजाब से हैं। ਇੰਡੀਆ, ਪੰਜਾਬ, ਪੰਜਾਬ ਤੋਂ ਆ। ਤੇ ਦੇਖੋ ਬਈ, ਮੌਸਮ ਕਿੰਨਾ ਵਧੀਆ ਗਾ, ਕਿੰਨਾ ਸੋਹਣਾ ਗਾ। ਗਰਮੀ ਬਹੁਤ ਜ਼ਿਆਦਾ ਸੀ ਪਹਿਲਾਂ, ਹੁਣ 3 ਦਿਨ ਦਾ, 4 ਦਿਨ ਦਾ ਐਂ ਬੱਦਲਬਾਈ ਹੀ ਚੱਲ ਰਹੀ ਹੈ ਤੇ ਮੀਂਹ ਪੈ ਰਿਹਾ। ਅੱਜ ਵੀ ਹੁਣ ਮੀਂਹ ਵਾਲਾ ਮੌਸਮ ਹੋਇਆ ਪਿਆ ਪੂਰਾ, ਤੇ ਇਦੂੰ ਪਹਿਲਾਂ ਘੰਟਾ ਸਵੇਰੇ ਮੀਂਹ ਪੈ ਹਟਿਆ, ਬਾਰਿਸ਼ ਹੋ ਹਟੀ। ਤੁਹਾਡੇ ਕਿੱਥੇ ਕਿੱਥੇ ਆ ਬਾਰਿਸ਼, ਉਹ ਜ਼ਰੂਰ ਦੱਸੋ। ਉਹ ਸੌਰੀ ਸੌਰੀ ਭਾਈ ਸਾਹਿਬ, ਕੋਈ ਦਿੱਕਤ ਨਹੀਂ ਹੈਗੀ ਜੀ, ਕੋਈ ਦਿੱਕਤ ਨਹੀਂ। ਹਾਂਜੀ ਪੁੱਤ। ਓਹੋ, ਪਾਣੀ ਪੀ ਲਾ, ਪਾਣੀ ਚੱਕ ਲਿਆ ਮੈਂਸ਼ੀ, ਮੈਂਸ਼ੀ ਸ਼ਰਮਾ ਚੱਕ ਲਿਆ ਪਾਣੀ। ਆ ਦੇਖੋ, ਨਾਲ ਪਾਣੀ ਵੀ ਪੀਂਦਾ ਗਾ। ਸਾਈਕਲ ਚਲਾ ਕੇ ਕਹਿੰਦਾ ਦਮ ਚੜ੍ਹ ਜਾਂਦਾ, ਫਿਰ ਪਾਣੀ ਤੇ ਹੋ ਗਿਆ। ਬੋਤਲ ਚੱਕ ਲਿਆ ਆਪਦੀ, ਅੱਡੀ ਬੋਤਲ ਲਾ ਲਈ ਮਾਂ ਦੇ ਪੁੱਤ ਨੇ ਤੇ ਮੂੰਹ ਲਾ ਕੇ ਪੀ ਲੈਂਦਾ। ਕਿੱਥੇ ਰੱਖੇਗਾ ਹੁਣ? ਉੱਥੇ ਰੱਖੂਗਾ ਵੀ ਫਿਰ ਜਦੋਂ ਜੀ ਕਰੇ ਕਰੂ ਉੱਥੋਂ ਜਾ ਕੇ ਪਾਣੀ ਪੀ ਲਿਆ ਕਰੂੰਗਾ। ਸਾਈਕਲ ਤੇ ਤਾਂ ਹਾਲੇ ਆਪਾਂ ਝੂਟੇ ਲੈਣੇ ਆ ਨਾ। ਮੈਂ ਮੰਮਾ ਨੂੰ ਪੁੱਛ, ਤਿਆਰ ਨਹੀਂ ਹੋਣਾ? 6:42 ਹੋ ਗਏ, ਉਧਰੋਂ ਸਕੂਲ ਦਾ ਟਾਈਮ ਹੋ ਗਿਆ, ਸਕੂਲ ਭੱਜਣਾ ਮੈਂਸ਼ ਨੇ, ਕਿਉਂਕਿ 7:10 ਤੇ ਵੈਨ ਆਉਂਦੀ ਹੁੰਦੀ ਆ। 6:42 ਹੋ ਗਏ ਤੇ ਮੈਂਸ਼ ਹਾਲੇ ਸਾਈਕਲ ਨੂੰ ਹੀ ਚਿੰਬੜਿਆ ਖੜਾ ਝੂਟੇ ਲੈਣ ਨੂੰ। ਹੁਣ ਇਹਨੂੰ ਛੱਡਣਾ ਪਊਗਾ ਸਾਈਕਲ ਮੇਰੇ ਹਿਸਾਬ ਨਾਲ, ਕਿਉਂਕਿ ਲੈ ਲੈ ਝੂਟਾ ਜਿਹੜਾ ਇੱਕ ਅੱਧਾ ਲੈਣਾ, ਫਿਰ ਤੈਨੂੰ ਹੁਣ ਸਕੂਲ ਜਾਣਾ ਪਊਗਾ, ਤਿਆਰ ਹੋਣਾ ਪਊ ਪੁੱਤ। ਹੈਂ?
ਕੀ? ਕੀ ਨਹੀਂ ਹੁੰਦਾ? ਝੂਟਾ ਲੈ ਲੈ ਪੁੱਤ ਜਿਹੜਾ ਲੈਣਾ।
ਮੈਂ ਤਾਂ ਸੁਣਨੇ ਲੈਣੀ ਆ।
ਡੀ ਮਹਾਰਾਜ, ਰਾਮ ਰਾਮ ਜੀ, ਰਾਮ ਰਾਮ ਮਹਾਰਾਜ, ਰਾਮ ਰਾਮ। ਕਿਵੇਂ ਹੋ? ਚੱਲ ਮੈਂਸ਼ੀ, ਚੱਲ ਚੱਲ ਚੱਲ, ਚਲੋ ਮੈਂਸ਼ੀ ਚਲੋ। ਓਏ, ਸਲਿੱਪ ਕੱਢਣ ਲੱਗ ਗਿਆ ਮੈਂਸ਼ੀ ਦਾ ਸਾਈਕਲ। ਚਲੋ ਜੀ, ਮੋੜੋ ਇਧਰੋਂ। ਕਿੱਥੋਂ ਮੋੜੋਗੇ? ਨਾ, ਇੰਨਾ ਨਾ ਮੋੜੇ ਕਰ ਸਾਈਕਲ, ਥੋੜਾ ਮੋੜ, ਥੋੜੀ ਜਿਹੀ ਘੱਟ ਕਟਾਈ ਕਰੇ ਕਰ। ਹਾਂ ਹੈ, ਮੁੜ ਗਿਆ ਨਾ, ਦੇਖੋ ਦੀ ਜਦੋਂ ਘੱਟ ਕਰੀ। ਚਲੋ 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 ਚਲੋ। ਕਿਵੇਂ ਲੱਗੀਆਂ ਹਰਕਤਾਂ ਦੋਸਤੋ ਬੱਚੇ ਦੀਆਂ, ਦੱਸਿਓ ਜ਼ਰੂਰ ਕਿਵੇਂ ਲੱਗਦਾ ਹੈਗਾ ਸਾਈਕਲ ਚਲਾਉਂਦਾ, ਕਿਉਂਕਿ ਇਹ ਐਕਟੀਵਿਟੀਜ਼ ਜਵਾਕਾਂ 'ਚ ਜ਼ਰੂਰੀ ਆ। ਜੇ ਇਹ ਐਕਟੀਵਿਟੀਆਂ ਕਰਨਗੇ ਨਾ, ਤਾਂ ਹੀ ਥੋੜ੍ਹੇ ਜਿਹੇ ਸ਼ਾਰਪ ਹੋਣਗੇ ਤੇ ਤਾਂ ਹੀ ਫਿਰ ਬੱਚਾ ਕਹਾਂਗੇ। ਲੋ, ਹੁਣ ਪਤਾ ਨਹੀਂ ਕੀ ਹੋ ਗਿਆ, ਉੱਤਰ ਗਿਆ, ਮਾਰ ਗਿਆ ਛਾਲ ਮਾਂ ਦਾ ਪੁੱਤ। ਕੀ ਹੋ ਗਿਆ ਸੀ? ਕੀ ਹੈ ਇਹ? ਪੈਡਲ ਵੱਜਿਆ? ਕਦੋਂ? ਹੁਣ ਵੱਜਿਆ?
ਨਹੀਂ।
ਹਾਂ।
ਜਦੋਂ ਮੈਂ ਕੱਲ ਚਲਾਉਣ ਲੱਗ ਗਈ ਨਾ।
ਕੱਲ ਇੱਕ ਤਾਂ ਸੱਟਾਂ ਬਹੁਤ ਖਾਂਦਾ ਗਾ, ਪੈਰਾਂ ਤੇ ਲੱਤਾਂ ਤੇ ਸੱਟਾਂ ਖਾਈ ਰੱਖਦਾ ਮਾਂ ਦਾ ਪੁੱਤ।
ਇੱਥੇ ਵੀ ਵੱਜੀ।
ਕਿੱਥੇ? ਇੱਥੇ ਕੀ ਵੱਜਿਆ ਸੀ?
ਇੱਥੇ ਦੁਖਣ ਲੱਗ ਗਿਆ ਸੀ।
ਕੀ ਦੁਖਣ ਲੱਗਿਆ ਸੀ? ਵੱਜਿਆ ਕੀ ਐ ਤਾਂ ਦੱਸ।
ਆਹਾ।
ਦੇਖ, ਸਾਈਕਲ ਦਾ ਕਦੇ ਕੁਛ ਮਰਵਾ ਲਿਆ, ਕਦੇ ਪੈਡਲ ਮਰਵਾ ਲਿਆ, ਕਦੇ ਹੈਂਡਲ ਮਰਵਾ ਲਿਆ, ਐਂ ਸੱਟਾਂ ਮਰਵਾਈ ਜਾਂਦਾ ਰਹਿੰਦਾ।
ਇਹ ਮਰਵਾਉਣੀ।
ਹੈਂ?
ਇਹਨੇ ਤਾਂ ਮੈਂ ਲਾਸਟ ਲਾਉਂਦਾ।
ਬਸ ਕਰੋ ਪੁੱਤ ਫਿਰ, ਐਂ ਕਰੋ, ਪਾਣੀ ਵਾਲੀ ਬੋਤਲ ਚੱਕ ਕੇ ਅੰਦਰ ਧਰੋ। ਉਹ ਪਾਣੀ ਵਾਲੀ ਬੋਤਲ ਲਿਆ ਚੱਕ ਕੇ ਅੰਦਰ ਧਰੋ। ਨਹੀਂ ਫਿਰ ਹੁਣ ਨਹਾਉਣਾ ਹੋਊਗਾ ਪੁੱਤ, ਤਿਆਰ ਨਹੀਂ ਹੋਣਾ ਸਕੂਲ ਵਾਸਤੇ? ਸਕੂਲ ਦਾ ਤਾਂ ਟਾਈਮ ਹੋਇਆ ਪਿਆ। ਚਲੋ ਅੰਦਰ ਲੈ ਜਾਓ। ਹੁਣ ਜੀ ਇਹਦੀ ਤਿਆਰੀ ਆ ਸਕੂਲ ਦੀ, ਉਹਨਾਂ ਨੂੰ ਤਿਆਰ ਕਰਾਂਗੇ, ਕਿਉਂਕਿ ਬਥੇਰਾ ਉਹ ਹੋ ਗਿਆ, ਖੇਡ ਲਿਆ ਹੁਣ ਇਹ, ਹੁਣ ਦਿਨੇ ਪੰਗੇ ਲਊ। ਮੈਂਸੀ, ਦੋਨਾਂ ਤੇ ਇੱਕੋ ਜਿੱਕੇ ਬੰਦੇ ਦੇਖ ਰਹੇ ਆ, ਮੰਮੀ ਵਾਲੇ ਤੇ ਵੀ 35 ਆ, ਮੇਰੇ ਵਾਲੇ ਤੇ ਵੀ 35 ਆ, ਦੋਨੇ ਪਾਸੇ 35। ਆਪਣੇ ਲਈ 25 ਰਹਿ ਗਏ, ਬੰਦੇ ਘਟ ਗਏ। ਮੰਮੀ ਵਾਲੇ ਤੇ 98 ਹੋ ਗਏ, 100 ਦੇ ਨੇੜੇ। ਧੰਨਵਾਦ ਦੋਸਤੋ ਜਿਹੜੇ ਪਿਆਰ ਦਿੰਦੇ ਹੋ, ਵੀਡੀਓ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ, ਹਨਾ? ਕਿਉਂਕਿ ਜੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰੋਗੇ ਤਾਂ ਹੀ YouTube work ਕਰੂਗਾ। ਤੇ ਆਪਾਂ ਲਾਈਵ ਤਾਂ ਵੈਸੇ ਚਲੋ ਐਂ ਹੁੰਦਾ ਸਵੇਰੇ ਸਵੇਰੇ ਬੱਚਿਆਂ ਦੀ ਹਰਕਤਾਂ ਹੀ ਕਰ ਲੈਂਦੇ ਆ ਕੈਦ ਕੈਮਰੇ 'ਚ ਤੇ ਉਂਝ, ਪਰ ਪਹਿਲਾਂ ਲਾਈਵ ਨਹੀਂ ਸੀ ਕਰਦੇ। ਮੈਂ ਵੀ ਹੁਣੇ ਨਵਾਂ YouTube ਬਣਾਇਆ ਗਾ, ਇਹਤੇ ਆਪਦੇ ਵਲੋਗਸ ਹੀ ਪਾਉਣੇ ਆ, ਪਰ ਨਾਲ ਨਾਲ ਆ ਬੱਚੇ ਵਾਲੇ ਵਲੋਗ ਵੀ ਪਾਉਣੇ ਆ, ਹਨਾ? ਤੁਹਾਨੂੰ ਜਗ੍ਹਾ ਸਾਰੀਆਂ ਲਾਈਵ ਦਿਖਾਈ ਕਰਾਂਗੇ ਤੇ ਤੁਹਾਨੂੰ ਵਲੋਗ ਵੀ ਇਹਤੇ ਪਾ ਕੇ ਦਿਖਾਈ ਜਾਣੇ ਆ। ਇਹ ਹੈ ਵੀ ਚਲੋ YouTube page ਦੀ ਵੀ ਨਾ ਰੀਚ ਵਧੀ ਜਾਵੇ, ਵਰਕ ਕਰੇ, ਫਿਰ ਬੰਦਾ ਥੋੜ੍ਹੀ ਜਿਹੀ ਮਿਹਨਤ ਵੀ ਹੈ ਨਾ ਕਰਦਾ ਰਹਿੰਦਾ।
ਤੇ ਕਿਵੇਂ ਲੱਗਦੀਆਂ ਨੇ ਵੀਡੀਓ ਦੱਸਿਆ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਤੇ ਹਰ ਇੱਕ ਚੀਜ਼ ਦੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਪਤਾ ਲੱਗਦਾ ਰਹੇ ਆਪਾਂ ਨੂੰ, ਜਾਂ ਤੁਹਾਨੂੰ ਕੁਛ ਲੱਗਦਾ ਵੀ ਨਵਾਂ ਕਰਨਾ ਮੋੜ ਮੈਂ ਜੀ, ਤਾਂ ਉਹ ਵੀ ਦੱਸਿਆ ਕਰੋ ਵੀ ਕਿਸ ਤਰ੍ਹਾਂ ਦਾ ਕੰਟੈਂਟ ਪਾਈਏ, ਕੀ ਦੇਖਣਾ ਪਸੰਦ ਕਰੋਗੇ। ਕਿਉਂਕਿ ਆਪਾਂ ਘੁੰਮਣ ਫਿਰਨ ਵਾਲੇ ਬਲੌਗਸ ਪਾਉਣੇ ਆ ਜਾਂ ਵੱਖੋ ਵੱਖਰੀਆਂ ਜਗ੍ਹਾਵਾਂ ਦੇ ਬਲੌਗਸ ਪਾਉਣੇ ਆ ਇਹਦੇ 'ਤੇ, ਫਿਰ ਆਪਾਂ ਉਸ ਹਿਸਾਬ ਦੇ ਕਰੀ ਜਾਈ ਕਰਾਂਗੇ। ਲਾਈਵ ਨਾਲ ਚਲੋ YouTube ਦੀ ਥੋੜ੍ਹੀ ਜਿਹੀ ਰੀਚ ਵੱਧ ਜਾਂਦੀ ਆ, ਤਾਂ ਆਪਾਂ ਲਾਈਵ ਕਰਦੇ ਹਾਂ। ਤੇ ਬਾਕੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਜਿਨ੍ਹਾਂ ਨੇ YouTube channel subscribe ਨਹੀਂ ਕਰਿਆ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ, ਬੈਲ ਆਈਕਨ ਵੀ ਜ਼ਰੂਰ ਕਰੋ, ਤਾਂ ਜੋ YouTube ਤੇ ਆਪਣੇ ਫੋਲੋਅਰਸ ਵੀ ਵੱਧਦੇ ਰਹਿਣ ਤੇ ਵਰਕ ਵੀ ਹੁੰਦਾ ਰਹੇ। ਜਿਨ੍ਹਾਂ ਨੇ YouTube follow ਨਹੀਂ ਕੀਤਾ ਉਹ ਜ਼ਰੂਰ ਕਰੋ, ਹਨਾ। ਮੈਂ ਜੀ ਕਹਦੇ ਲਾਈਵ ਸਬਸਕ੍ਰਾਈਬ, ਲਾਈਕ ਸਬਸਕ੍ਰਾਈਬ ਜ਼ਰੂਰ ਕਰੋ। ਲਓ ਜੀ, ਮਿਆਂਸ਼ ਵੀ ਕਹਿੰਦਾ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ ਤੇ YouTube like subscribe ਸਾਡਾ ਜ਼ਰੂਰ ਕਰੋ। ਆ ਕਰਦੇ ਫਿਰ ਬਹੁਤ ਹੋ ਗਏ, ਕਿਉਂ ਟਾਈਮ 6:47 ਹੋ ਗਏ।
ਬਸ ਠੀਕ ਹੈ, ਕਰਦੀ।
ਠੀਕ ਆ ਦੋਸਤੋ, ਧੰਨਵਾਦ।